ਜਿਹੜੇ ਲੋਕਾਂ ਨੂੰ ਥਾਂ ਥਾਂ ਤੇ ਦਰਦ ਹੋ ਰਿਹਾ, ਜਿੱਥੇ ਹੱਥ ਲਾ ਲਓ ਉਹ ਕਹਿੰਦੇ ਜੀ ਉੱਥੇ ਹੀ ਸਾਡੇ ਤਾਂ ਦਰਦ ਹੁੰਦਾ ਹੈ।
ਮੈਂ ਬਿਨਾਂ 1 ਰੁਪਈਆ ਲਏ ਵੀ ਇਹ ਚੀਜ਼ ਦਾ ਦਾਅਵਾ ਕਰਦਾ, ਮੈਨੂੰ ਆਪਣੇ ਕੰਮ ਤੇ ਕੌਨਫੀਡੈਂਸ ਏ। ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵਾਂ ਵੀ ਇਹ ਤੇਲ ਜਿਹਨੇ ਜਿਹਨੇ ਵੀ ਯੂਜ਼ ਕੀਤਾ ਨਾ, ਉਹਦੇ ਮੂੰਹ ਦੇ ਵਿੱਚੋਂ ਸਾਡੇ ਲਈ ਦੁਆਵਾਂ ਜ਼ਰੂਰ ਨਿਕਲਣਗੀਆਂ ਤੇ ਮੈਂ 100% ਇਸ ਗੱਲ ਦੀ ਗਰੰਟੀ ਲੈਂਦਾ ਵਾਂ। 1, 2, 3 ਤੇ 4। ਮੰਨ ਲਓ ਆ ਤੁਹਾਡਾ ਗੋਡਾ, ਗੋਡੇ ਦੇ ਇੱਥੇ ਨਹੀਂ ਮਾਲਿਸ਼ ਕਰਨੀ, ਇਹ ਇੱਦਾਂ ਕਰਨੀ, ਇੱਦਾਂ ਇੱਦਾਂ ਉੱਪਰ ਨੂੰ, ਆਹ ਦੇਖੋ ਇੱਦਾਂ ਇੱਦਾਂ ਮਾਲਿਸ਼ ਕੀਤੀ।
ਓਕੇ, ਮਤਲਬ ਢਿੱਡ ਵਾਲੇ ਪਾਸੇ, ਢਿੱਡ ਵਾਲੇ ਪਾਸੇ।
ਫਿਰ ਉਹਦੇ ਤੋਂ ਬਾਅਦ ਹਾਂ ਬਾਅਦ ਚੋਂ ਇੱਥੇ ਕੀਤੀ, ਜਿੱਥੇ ਜਿੱਥੇ ਪ੍ਰੋਪਰ ਦਰਦ ਹੁੰਦੀ ਪਈ ਨਾ ਉਹਦੇ ਉੱਤੇ ਨਹੀਂ ਲਾਣਾ, ਠੀਕ ਹੈ, ਉਹਦੇ ਸੱਜੇ ਖੱਬੇ ਲਾਣਾ, ਕਿਉਂਕਿ ਜਿਹੜੀ ਇਨਫਲਾਮੇਸ਼ਨ ਹੁੰਦੀ ਨਾ ਉਹ ਸੱਜੇ ਖੱਬੇ ਹੁੰਦੀ ਆ।
ਠੀਕ ਹੈ,
ਦੇਖੋ ਇਹਨੂੰ ਉੱਪਰ ਨੂੰ ਕੀਤਾ ਜੀ ਗੋਡੇ ਦੇ, ਇੱਦਾਂ ਤੇ ਇੱਦਾਂ।
ਠੀਕ ਹੈ।
ਤੁਸੀਂ ਕਹੋਗੇ ਦਰਦ ਉਹ ਕਿੱਥੇ ਗਈ?
ਡਾਕਟਰ ਸਾਹਿਬ, ਉਹਨਾਂ ਦਾ ਕੀ ਕਰੀਏ ਜਿਨ੍ਹਾਂ ਕੋਲੇ ਨੁਸਖਾ, ਫਾਰਮੂਲਾ, ਟੋਟਕਾ ਬਣਾਉਣ ਦਾ ਸਮਾਂ ਨਹੀਂ ਲੱਗਦਾ, ਕਈ ਵਾਰ ਇੱਕ ਵਾਰ ਬਣਾ ਲਿਆ, ਦੂਸਰੀ ਵਾਰ ਫੇਰ ਸੋਚਦੇ ਕਿਵੇਂ ਬਣਾਈਏ।
ਦੇਖੋ ਜੀ, ਉਹਦੇ ਲਈ ਆਪਣੇ ਕੋਲ ਦਰਦ ਨਿਵਾਰਕ ਕੈਪਸੂਲ ਹੈਗਾ।
ਅੱਛਾ ਜੀ।
ਆਹ ਦੇਖੋ, ਇਹਨੇ ਤੁਹਾਡਾ ਪੇਨ ਕਿਲਰ ਦਾ ਤਾਂ ਕੰਮ ਕਰਨਾ ਹੀ ਕਰਨਾ, ਪਲੱਸ ਇਹਨੇ ਤੁਹਾਨੂੰ ਪਰਮਾਨੈਂਟਲੀ ਹੀਲ ਵੀ ਕਰਨਾ।
ਸਾਡੇ ਤੇ ਮਾੜਾ ਜਿਹਾ ਸਿਰ ਦਰਦ ਹੋਇਆ, ਚੱਕਿਆ ਪੇਨ ਕਿਲਰ, ਮਾੜੇ ਜੀ ਪੇਟ ਦਰਦ ਹੋਇਆ, ਚੱਕਿਆ ਪੇਨ ਕਿਲਰ, ਸਾਡੇ ਜੋੜਾਂ 'ਚ ਦਰਦ ਹੋਇਆ, ਉਹ ਵਾਰ-ਵਾਰ ਪੇਨ ਕਿਲਰ।
ਜਿਹੜਾ ਪੇਨ ਕਿਲਰ ਤੁਸੀਂ ਇੱਕ ਵਾਰੀ ਲੈ ਲਿਆ ਨਾ, ਤੁਸੀਂ ਆਪਣੀਆਂ ਲੀਵਰ ਦੀਆਂ, ਕਿਡਨੀਆਂ ਦੀਆਂ ਉਮਰ ਘਟਾ ਰਹੇ ਹੋ। ਜਿਹੜਾ ਬੰਦਾ ਕੰਟੀਨਿਊਸਲੀ 6 ਮਹੀਨੇ ਵੀ ਪੇਨ ਕਿਲਰ ਖਾ ਗਿਆ, ਉਹਨੂੰ ਅਲਸਰ ਹੋਣਾ ਪੱਕਾ। ਲਓ ਜੀ, ਤੁਹਾਡਾ ਗੋਲਡਨ ਗੋਲਡਨ ਤੇਲ ਜਿਹੜਾ ਉਹ ਤਿਆਰ ਏ, ਜਿਹਨੇ ਤੁਹਾਡੀਆਂ ਦਰਦਾਂ ਨੂੰ ਜੜ੍ਹ ਤੋਂ ਚੱਕ ਦੇਣਾ। ਤੁਸੀਂ ਇਹ ਫਾਰਮੂਲਾ ਜੇ ਘਰ ਬਣਾ ਲਓਗੇ ਤੇ ਨਜ਼ਾਰੇ ਲਓ, ਤੁਹਾਨੂੰ ਕਦੀ ਵੀ ਆਰਥਰਾਈਟਿਸ ਦੀ ਪ੍ਰੋਬਲਮ ਨਹੀਂ ਆਊਗੀ, ਤੁਹਾਨੂੰ ਕਦੀ ਵੀ ਹੱਡੀਆਂ ਵਾਲੇ ਡਾਕਟਰ ਨੂੰ ਦੇਖਣ ਦੀ ਲੋੜ ਨਹੀਂ ਪਏਗੀ। ਇਹ ਫਾਰਮੂਲਾ ਜਿਹੜਾ ਇਹ ਬਿਲਕੁਲ 100% ਕੰਮ ਕਰਦਾ।
ਦਰਦ ਨੇ ਜਿਹੜੀ ਗੋਡੇ, ਮੋਢੇ, ਪਿੱਠ, ਪੈਰਾਂ ਦੀਆਂ ਤਲੀਆਂ, ਉਂਗਲਾਂ, ਇਹਨੂੰ ਹੀ ਕਿਉਂ ਫੜਦੇ ਨੇ?
ਇੱਕ ਤੇ ਡਾਈਟ ਗਲਤ ਹੋ ਗਈ, ਦੂਜੇ ਨੰਬਰ ਤੇ ਕੋਈ ਕੰਮ ਨਹੀਂ ਕਰਨਾ ਆਪਾਂ, ਤੇ ਤੀਜੇ ਨੰਬਰ ਤੇ ਕੋਈ ਨਾ ਕੋਈ ਨਸ਼ਾ ਵੀ ਜਿਹੜਾ ਹੈਗਾ, ਦਾਰੂ ਦੂਰੂ ਵਾਲਾ ਸਿਸਟਮ, ਉਹ ਵੀ ਚੱਲਦਾ ਹੋਊਗਾ।
ਇਹ ਤੇਲ ਹੈਗਾ ਜਿਹੜਾ ਡਾਕਟਰ ਸਾਹਿਬ ਨੇ ਦਰਦ ਭਜਾਊ ਤੇਲ ਜਿਹੜਾ ਸਾਡੇ ਨਾਲ ਅੱਜ ਸਾਂਝਾ ਕੀਤਾ, ਔਰ ਉਹਨਾਂ ਦਾ ਬੜਾ ਵੱਡਾ ਦਾਅਵਾ ਹੈ ਕਿ ਇਹ ਤੇਲ ਬਾ ਕਮਾਲ ਜਿਹੜਾ ਕੰਮ ਜ਼ਰੂਰ ਕਰਦਾ ਹੈ।
ਸਾਡੇ ਕੋਲ ਇੱਕ ਆਇੰਟਮੈਂਟ ਵੀ ਹੁੰਦੀ ਹੈ, ਆਇੰਟਮੈਂਟ ਮੀਨਸ ਕਰੀਮ ਹੁੰਦੀ ਹੈ। ਜਿੰਨੀ ਮਰਜ਼ੀ ਦਰਦ ਹੁੰਦੀ ਹੋਏ ਫਰੂਕੀ ਸਾਹਿਬ, ਜੇ ਉਹ ਕਰੀਮ ਲਾ ਲਓਗੇ ਨਾ, ਤੁਹਾਨੂੰ ਉਸੇ ਵੇਲੇ ਇਨਸਟੈਂਟ ਇਫੈਕਟ ਹੈ, ਠੰਡ ਪੈ ਜਾਊਗੀ।
ਅੱਜ ਤੁਹਾਡੇ ਦਰਦ ਭੱਜਣ ਵਾਲੇ ਨੇ। ਪੰਜਾਬੀ 'ਚ ਜਿਵੇਂ ਇੱਕ ਕਹਾਵਤ ਹੈ ਕਿ ਅੱਡੀਆਂ ਨੂੰ ਥੁੱਕ ਲਾ ਕੇ ਭਾਜੋ, ਪਰ ਅੱਜ ਤੁਹਾਡੇ ਅੱਡੀ ਦਾ, ਤੁਹਾਡੇ ਗੋਡਿਆਂ ਦਾ, ਤੁਹਾਡੇ ਮੋਢਿਆਂ ਦਾ, ਤੁਹਾਡਾ ਸਰਵਾਈਕਲ ਦਾ, ਕਿਤੇ ਵੀ ਤੁਹਾਡੇ ਸਰੀਰ ਦੇ ਵਿੱਚ ਕੋਈ ਇਨਫਲੇਮੇਸ਼ਨ ਹੈ, ਸੋਜਾ ਹੈ ਜਾਂ ਦਰਦ ਹੈ, ਤਾਂ ਉਹ ਥੁੱਕ ਲਾ ਕੇ ਨਹੀਂ ਸਗੋਂ ਤੇਲ ਲਾ ਕੇ ਭੱਜਣ ਵਾਲਾ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ। ਅੱਜ ਉਹ ਨੁਸਖਾ ਫਾਰਮੂਲਾ ਦੇਣ ਵਾਲੇ ਨੇ ਜਿਹੜੇ ਲੋਕਾਂ ਨੂੰ ਥਾਂ ਥਾਂ ਤੇ ਦਰਦ ਹੋ ਰਿਹਾ, ਜਿੱਥੇ ਹੱਥ ਲਾ ਲਓ ਉਹ ਕਹਿੰਦੇ ਜੀ ਉੱਥੇ ਹੀ ਸਾਡੇ ਤਾਂ ਦਰਦ ਹੁੰਦਾ ਹੈ, ਚਾਹੇ ਸਿਰ ਤੇ ਲਾ ਲਓ, ਚਾਹੇ ਗਰਦਨ ਤੇ ਲਾ ਲਓ, ਪਿੱਠ ਤੇ ਲਾ ਲਓ, ਕਿਸੇ ਵੀ ਮਣਕੇ ਤੇ ਲਾ ਲਓ, ਗੋਡਿਆਂ ਤੇ ਲਾ ਲਓ, ਮੋਢਿਆਂ 'ਚ ਲਾ ਲਓ, ਸਾਰੀਆਂ ਚੀਜ਼ਾਂ ਅੱਜ ਘਰ ਦੇ ਵਿੱਚ ਨੁਸਖਾ ਬਣਾ ਕੇ ਤੇਲ ਦੇ ਨਾਲ ਉਹ ਖਤਮ ਕਰਾਉਣ ਵਾਲੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਮੇਸ਼ਾ ਦੀ ਤਰ੍ਹਾਂ ਬੜਾ ਇੰਪੋਰਟੈਂਟ, ਬੜਾ ਸਦੀਆਂ ਪੁਰਾਣਾ ਨੁਸਖਾ ਫਾਰਮੂਲਾ ਸੀ, ਇਹਨੂੰ ਕਹਿ ਲਈਏ ਕਿ ਜਿਸ ਨੁਸਖੇ ਨੂੰ ਸਾਡੇ ਬਜ਼ੁਰਗ ਵਰਤਦੇ ਆ ਰਹੇ ਨੇ। ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਭਰਾ ਜੋ ਕਿ haqeeqat TV Punjabi ਨੂੰ ਬਹੁਤ ਸਾਰਾ ਪਿਆਰ ਦਿੰਦੇ ਨੇ, ਮੇਰੇ ਵੱਲੋਂ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਅਸੀਂ ਇਹ ਦਿਖਾਵਾਂਗੇ ਜਿਹੜਾ ਇਹ ਤੇਲ ਹੈਗਾ, ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਚੀਜ਼ਾਂ ਇਹ ਰੱਖੀਆਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਹੈਗੀਆਂ ਨੇ ਇਹ ਵੀ ਤੁਹਾਨੂੰ ਅਸੀਂ ਦੱਸਾਂਗੇ, ਕਿਵੇਂ ਕਿਵੇਂ ਦਾ ਇਸਤੇਮਾਲ ਕਰਨਾ ਇਹ ਵੀ ਤੁਹਾਨੂੰ ਅਸੀਂ ਸਮਝਾਵਾਂਗੇ ਤੇ ਕਿਵੇਂ ਇਹਦਾ ਇਸਤੇਮਾਲ ਕਰਨਾ ਉਹ ਵੀ ਬੜਾ ਇੰਪੋਰਟੈਂਟ ਹੈ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ ਨੁਸਖਾ ਫਾਰਮੂਲਾ ਬਣਾ ਕੇ ਲੋਕਾਂ ਨੂੰ ਦਿਖਾਈਏ, ਕੁਝ ਕੁ ਸਵਾਲ ਹੈਗੇ ਨੇ ਜਿਹੜੇ ਸਾਡੇ ਕੋਲ ਆਏ ਨੇ। ਅਸੀਂ ਪਿਛਲੀ ਵੀਡੀਓ ਪਾਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਦਰਦਾਂ ਦੇ ਉੱਤੇ ਵੀਡੀਓ ਚਾਹੀਦੀ ਹੈ ਤੇ ਦਰਦਾਂ ਦੇ ਉੱਤੇ ਅੱਜ ਅਸੀਂ ਵੀਡੀਓ ਸ਼ੂਟ ਕਰਨ ਲੱਗੇ ਹਾਂ। ਡਾਕਟਰ ਸਾਹਿਬ, ਇਹ ਜਿਹੜੇ ਦਰਦ ਹੈਗੇ ਨੇ, ਇਹ ਦਰਦ ਕੀ ਸ਼ੈ ਨੇ ਜੀ? ਜਿੱਥੇ ਹੱਥ ਲਾ ਲਓ ਉੱਥੇ ਹੀ ਦਰਦ, ਜਿੱਥੇ ਹੱਥ ਲਾ ਲਓ ਉੱਥੇ ਹੀ ਦਰਦ, ਅੱਜ ਕੱਲ੍ਹ ਹਰੇਕ ਦੀ।
ਫਰੂਕੀ ਸਾਹਿਬ, ਇਹ ਗੱਲ ਸਮਝਣ ਤੋਂ ਪਹਿਲਾਂ ਨਾ ਇੱਕ ਚੀਜ਼ ਬਹੁਤ ਇੰਪੋਰਟੈਂਟ ਹੈ ਜਿਹੜੀ ਕਿ ਸਾਨੂੰ ਸਮਝਣੀ ਬੇਹੱਦ ਜ਼ਰੂਰੀ ਹੈ। ਉਹ ਇਹ ਗੱਲ ਹੈ ਕਿ ਦਰਦ ਦਾ ਕੌਜ਼ ਕੀ ਹੈ, ਪਿੱਛੇ ਇੱਦਾਂ ਦਾ ਰੂਟ ਕੌਜ਼ ਕੀ ਹੈ, ਕਾਰਨ ਕੀ ਹੈ, ਜੜ੍ਹ ਕੀ ਹੈ। ਜਦੋਂ ਤੱਕ ਸਾਨੂੰ ਉਹ ਚੀਜ਼ ਨਹੀਂ ਨਾ ਸਮਝ ਆਉਣੀ, ਉਦੋਂ ਤੱਕ ਸਾਨੂੰ ਇਹ ਦਰਦ ਠੀਕ ਕਰਨ ਦੀ, ਜਦੋਂ ਤੱਕ ਆਪਾਂ ਨੂੰ ਇਹਦੀ ਕਾਰਨ ਆਪਾਂ ਦੂਰ ਨਹੀਂ ਕਰਾਂਗੇ, ਉਦੋਂ ਤੱਕ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅਸੀਂ ਸਾਰੀ ਉਮਰ ਗੋਲੀਆਂ, ਕੈਪਸੂਲਾਂ ਅਤੇ ਪੇਨ ਕਿਲਰਾਂ 'ਤੇ ਰਹਿ ਜਾਂਗੇ। ਕਿ ਜਿਹੜਾ ਪੇਨ ਕਿਲਰ ਤੁਸੀਂ ਇੱਕ ਵਾਰੀ ਲੈ ਲਿਆ ਨਾ, ਤੁਸੀਂ ਸਮਝ ਲਓ ਵੀ ਇੱਕ ਵਾਰੀ ਲੈ ਲਿਆ ਅਤੇ ਤੁਸੀਂ ਆਪਣੀਆਂ ਲੀਵਰ ਦੀਆਂ, ਕਿਡਨੀਆਂ ਦੀਆਂ ਉਮਰ ਘਟਾ ਰਹੇ ਹੋ।
ਪੇਨ ਕਿਲਰ ਖਾ ਕੇ?
ਪੇਨ ਕਿਲਰ ਦੇ ਇੰਨੇ ਸਾਈਡ ਇਫੈਕਟ ਨੇ, ਇੰਨੇ ਸਾਈਡ ਇਫੈਕਟ ਨੇ, ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਸਿਰਫ ਪੇਨ ਕਿਲਰ ਲਿਖ ਕੇ ਸਾਈਡ ਇਫੈਕਟ ਚੈੱਕ ਕਰ ਲਓ। ਜਿਹੜਾ ਬੰਦਾ ਕੰਟੀਨਿਊਸਲੀ 6 ਮਹੀਨੇ ਵੀ ਪੇਨ ਕਿਲਰ ਖਾ ਗਿਆ, ਉਹਨੂੰ ਅਲਸਰ ਹੋਣਾ ਪੱਕਾ।
ਪਰ ਅਸੀਂ ਤੇ ਡਾਕਟਰ ਸਾਹਿਬ ਮਾਫ ਕਰਨਾ, ਮੈਂ ਵਿੱਚੋਂ ਰੋਕ ਰਿਹਾ ਤੁਹਾਨੂੰ, ਸਾਡੇ ਤੇ ਮਾੜਾ ਜਿਹਾ ਸਿਰ ਦਰਦ ਹੋਇਆ ਚੱਕਿਆ ਪੇਨ ਕਿਲਰ, ਮਾੜੀ ਜੀ ਪੇਟ ਦਰਦ ਹੋਇਆ ਚੱਕਿਆ ਪੇਨ ਕਿਲਰ, ਸਾਡੇ ਜੋੜਾਂ 'ਚ ਦਰਦ ਹੋਇਆ, ਉਹ ਵਾਰ-ਵਾਰ ਪੇਨ ਕਿਲਰ। ਤੁਸੀਂ ਤੇ ਸਾਨੂੰ ਡਰਾ ਰਹੇ ਹੋ ਡਾਕਟਰ ਸਾਹਿਬ।
ਦੇਖੋ ਜੀ, ਮੈਂ ਡਰਾਉਂਦਾ ਨਹੀਂ ਪਿਆ, ਮੈਂ ਆਗਾਹ ਕਰਦਾ ਪਿਆ ਵਾਂ। ਜਿਨ੍ਹਾਂ ਜਿਨ੍ਹਾਂ ਦੇ ਹਜੇ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਨੁਕਸਾਨ ਹੋਣ ਤੋਂ ਇੱਕ ਬੰਦੇ ਦਾ ਵੀ ਬਚ ਗਿਆ ਨਾ, ਸਮਝੋ ਮੇਰਾ ਵੀਡੀਓ ਬਣਾਉਣ ਦਾ ਜਾਂ ਤੁਹਾਡੇ ਇੱਥੇ ਚੈਨਲ 'ਤੇ ਆਉਣ ਦਾ ਜਿਹੜਾ ਮੇਰਾ ਮਨੋਰਥ ਹੈ, ਮੇਰਾ ਪੂਰਾ ਹੋ ਗਿਆ।
ਓਕੇ,
ਕਿ ਦੇਖੋ, ਅਸੀਂ ਇੱਥੇ ਨਾ ਵੱਧ ਤੋਂ ਵੱਧ ਇਹ ਲੋਕ ਉਹਨਾਂ ਨੂੰ ਅਟੈਂਡ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਹਜੇ ਰੋਗ ਤੋਂ ਗ੍ਰਸਤ ਨਹੀਂ ਹੋਏ, ਆਪਾਂ ਉਹਨਾਂ ਨੂੰ ਬਚਾ ਲਈਏ ਨਾ ਜੇ। ਅਤੇ ਅਸੀਂ ਇੱਥੇ ਬੈਠੇ ਹਾਂ, ਆਪਣਾ ਸਮਾਂ ਕਰ ਰਹੇ ਹਾਂ ਜਾਂ ਆਪਾਂ ਕੋਈ ਰਿਸਰਚ ਕਰ ਰਹੇ ਹਾਂ, ਉਹ ਸਾਡੀ ਸਫਲ ਹੈ ਵੀ ਇੱਕ ਬੰਦਾ ਵੀ ਬਚਾ ਲਈਏ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣ ਲੱਗਾ, ਇੱਕ ਐਗਜ਼ਾਮਪਲ ਦੇਣ ਲੱਗਾ ਵਾਂ। ਜਿਹੜੇ ਜਿਹੜੇ ਮੇਰੇ ਵੀਰ ਭਰਾ ਇਸ ਗੱਲ ਤੋਂ ਮੇਰੀ ਐਗਰੀ ਕਰਨਗੇ ਨਾ, ਉਹ ਜ਼ਰੂਰ ਥੱਲੇ ਕਮੈਂਟ ਕਰਕੇ ਇਹਦਾ ਰਿਪਲਾਈ ਜ਼ਰੂਰ ਕਰਿਓ ਇਹ ਗੱਲ ਦਾ ਕਿ ਜੇ ਆਪਾਂ ਇੰਡੀਆ ਦੇ ਵਿੱਚ ਰਹਿੰਦੇ ਹਾਂ, punjab 'ਚ ਰਹਿੰਦੇ ਹਾਂ, ਅਤੇ ਆਪਾਂ ਨੂੰ ਹਰ ਇੱਕ ਜਿਹੜੀ ਡਰੱਗ ਹੈ, ਜਿਹਨੂੰ ਆਪਾਂ ਐਲੋਪੈਥੀ ਮੈਡੀਸਨ ਕਹਿੰਦੇ ਹਾਂ, ਉਹ ਆਸਾਨੀ ਨਾਲ ਮਿਲ ਜਾਂਦੀ। ਗੋਲੀ, ਕੈਪਸੂਲ ਕੋਈ ਵੀ ਆਪਾਂ ਨੂੰ ਚਾਹੀਦਾ, ਅਸੀਂ ਕੈਮਿਸਟ ਸ਼ੋਪ 'ਤੇ ਜਾਂਦੇ ਹਾਂ, ਬਿਨਾਂ ਡਾਕਟਰ ਦੀ ਪਰਚੀ ਤੋਂ ਸਾਨੂੰ ਉਹ ਦਵਾਈ ਆਸਾਨੀ ਨਾਲ ਮਿਲ ਜਾਂਦੀ ਹੈ। ਅਤੇ ਅਸੀਂ ਉਸ ਚੀਜ਼ ਦਾ ਓਵਰਡੋਜ਼ ਕਰਦੇ ਹਾਂ, ਉਸ ਚੀਜ਼ ਦਾ ਦੁਰਉਪਯੋਗ ਕਰਦੇ ਹਾਂ, ਅਤੇ ਅਲਟੀਮੇਟਲੀ ਜਿਹੜੀ ਇੰਡੀਆ ਦੀ ਲਾਈਫ ਸਪੈਨ ਹੈ ਅੱਜ ਦੀ ਡੇਟ ਦੇ ਵਿੱਚ, ਉਹ ਰਹਿ ਗਈ ਹੈ 60 ਤੋਂ 65 ਸਾਲ ਐਵਰੇਜ ਉਮਰ ਰਹਿ ਗਈ ਬੰਦੇ ਦੀ।
ਠੀਕ ਹੈ,
ਕਈਆਂ ਦੀ ਤਾਂ ਉੱਥੇ ਤੱਕ ਵੀ ਨਹੀਂ ਪਹੁੰਚਦੀ, 50 ਤੋਂ ਪਹਿਲਾਂ ਹੀ ਫੁੜਕ ਜਾਂਦੇ ਨੇ। ਸਹੀ ਹੈ ਨਾ ਗੱਲ?
ਠੀਕ ਗੱਲ,
ਅਤੇ ਤੁਸੀਂ ਇਹ ਦੇਖੋ ਵੀ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ, ਹਾਂ, ਐਵਰੇਜ ਜਿਹੜੀ ਉਮਰ ਹੈ ਉਹ 80 ਸਾਲ ਹੈ।
ਗੋਰਿਆਂ ਦੇ ਮੁਲਕ।
ਉਹ ਕਿਉਂ ਹੈ? ਅਮਰੀਕਾ 'ਚ ਚੱਲ ਜਾਓ, ਉੱਥੇ ਉਮਰ 80 ਸਾਲ ਹੈ। ਕੈਨੇਡਾ 'ਚ ਚੱਲ ਜਾਓ, ਉੱਥੇ ਉਮਰ 80 ਸਾਲ ਹੈ। ਆਸਟ੍ਰੇਲੀਆ 'ਚ ਚੱਲ ਜਾਓ, ਉੱਥੇ ਉਮਰ 80 ਸਾਲ ਹੈ। ਕਿਉਂਕਿ ਉੱਥੇ ਜਿਹੜੀਆਂ ਐਲੋਪੈਥੀ ਮੈਡੀਸਨਸ ਨੇ, ਉਹਨਾਂ ਨੂੰ ਡਰੱਗਸ ਦੀ ਤਰ੍ਹਾਂ ਟਰੀਟ ਕਰਦੇ ਆ।
ਓਕੇ,
ਉਹ ਕਹਿੰਦੇ ਜੇ ਤੁਸੀਂ ਡਾਕਟਰ ਦੀ, ਸਪੈਸ਼ਲਿਸਟ ਦੀ ਪਰਚੀ ਨਹੀਂ ਲੈ ਕੇ ਆਏ ਤੇ ਭੁੱਲ ਜਾਓ, ਜਿੰਨੇ ਮਰਜ਼ੀ ਤੁਸੀਂ ਬਿਮਾਰ ਹੋ, ਜਿੰਨਾ ਮਰਜ਼ੀ ਤੁਹਾਡਾ ਸਿਰ ਦਰਦ ਕਰਦਾ ਪਿਆ, ਜਿੰਨਾ ਮਰਜ਼ੀ ਤੁਹਾਡਾ ਲੱਕ ਦੁਖਦਾ, ਜਿੰਨੀ ਮਰਜ਼ੀ ਤੁਹਾਡੀ ਢੂਈ ਦੁਖਦੀ ਹੈ, ਤੁਹਾਨੂੰ ਦਵਾਈ ਨਹੀਂ ਮਿਲਣੀ। ਅਸੀਂ ਤੁਹਾਡੇ ਪਿੱਛੇ ਆਪਣਾ ਲਾਇਸੈਂਸ ਕੈਂਸਲ ਨਹੀਂ ਹੋਣ ਦੇਣਾ।
ਓਕੇ, ਜੀ ਜੀ,
ਸਮਝ ਗਏ ਨਾ? ਹੁਣ ਇਹ ਚੀਜ਼ਾਂ ਜੇ ਇੰਨੀਆਂ ਖਤਰਨਾਕ ਨਾ ਹੋਣ ਤੇ ਇਹ ਵੀ ਹੁਣ ਬਾਹਰਲੇ ਮੁਲਕ ਨੇ, ਉਹਨਾਂ ਨੂੰ ਕੋਈ ਪੈਸੇ ਦੀ ਧੇਲੇ ਦੀ ਤੇ ਤੰਗੀ ਨਹੀਂ ਨਾ ਹੈਗੀ, ਉਹ ਤੇ ਬਾਹਰ ਰੇਹੜੀਆਂ ਲਵਾ ਦੇਣ। ਉਹਨਾਂ ਨੂੰ ਪਤਾ ਨਾ ਵੀ ਇਹ ਚੀਜ਼ਾਂ ਲੋਕਾਂ ਨੇ ਜਿੱਦਣ ਆਪਣੀ ਮਰਜ਼ੀ ਨਾਲ ਯੂਜ਼ ਕਰਨੀਆਂ ਸ਼ੁਰੂ ਕਰਤੀਆਂ, ਉਦਣ ਇਹ ਬੰਦੇ ਮਰਨੇ ਸ਼ੁਰੂ ਹੋ ਜਾਣਗੇ। ਅਤੇ ਬਾਹਰਲੇ ਦੇਸ਼ਾਂ 'ਚ ਬੰਦੇ ਦੀ ਜਾਨ ਦੀ ਜਿਹੜੀ ਕੀਮਤ ਹੈ ਉਹ ਬਹੁਤ ਜ਼ਿਆਦਾ। ਮਾੜਾ ਜਿਹਾ ਵੀ ਕੋਈ ਟਰਬਲ ਆਉਂਦੀ, ਉਹ ਨਾਲ ਹੀ ਹੈਲੀਕਾਪਟਰ ਚੜ੍ਹ ਦਿੰਦੇ ਉੱਤੇ। ਬੰਦਾ ਬਚਣਾ ਚਾਹੀਦਾ। ਈਵਨ ਕਿ ਕਿਸੇ ਦਾ ਪੈਟ ਵੀ ਬਿਮਾਰ ਹੋ ਜੇ ਨਾ, ਜਾਨਵਰ ਘਰ 'ਚ ਰੱਖਿਆ ਹੋਏ, ਕੁੱਤਾ ਬਿੱਲੀ ਵੀ ਰੱਖਿਆ ਹੋਏ, ਉਹਦੇ ਪਿੱਛੇ ਵੀ ਉਹ ਜਹਾਜ਼ ਚੜ੍ਹਨ ਲੱਗਿਆ ਇੱਕ ਸੈਕਿੰਡ ਨਹੀਂ ਲਾਉਂਦੇ, ਸੋਚਦੇ ਨਹੀਂ। ਉਹ ਕਹਿੰਦੇ ਜਿਹੜਾ ਜਾਨਵਰ ਹੈ ਉਹ ਨਹੀਂ ਮਰਨਾ ਚਾਹੀਦਾ। ਜਾਨਵਰ ਦੀ ਲਾਈਫ ਦੀ ਇੰਨੀ ਕੀਮਤ ਹੈ, ਬੰਦੇ ਦੀ ਲਾਈਫ ਦੀ ਸੋਚੋ ਕਿੰਨੀ ਕਦਰ ਹੈ। ਉਹ ਤਾਂ ਹੀ ਹੈ ਕਿ ਜੇ ਉਹ ਚੀਜ਼ਾਂ ਨੂੰ, ਜਿਹੜੇ ਡਰੱਗ ਨੇ, ਉਹ ਈਜ਼ੀਲੀ ਅਸੈਸੇਬਲ ਨਹੀਂ ਹੈਗੇ।
ਜੀ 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 ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਦਰਦਾਂ ਦੀ ਜੇਕਰ ਗੱਲ ਅਸੀਂ ਕਰ ਰਹੇ ਹਾਂ ਅੱਜ, ਤੁਸੀਂ ਤੇਲ ਦੀ ਗੱਲ ਕਰ ਰਹੇ ਹੋ ਤੇ ਦਰਦ ਨੇ ਜਿਹੜੀ ਗੋਡੇ, ਮੋਢੇ, ਪਿੱਠ, ਪੈਰਾਂ ਦੀਆਂ ਤਲੀਆਂ, ਉਂਗਲਾਂ, ਇਹਨੂੰ ਹੀ ਕਿਉਂ ਫੜਦੇ ਨੇ ਜੀ?
ਜੀ। ਦੇਖੋ ਜੀ, ਜਿੱਥੇ ਵੀ ਦੋ ਹੱਡੀਆਂ ਇਕੱਠੀਆਂ ਹੁੰਦੀਆਂ, ਜਿਹਨੂੰ ਆਪਾਂ ਜੁਆਇੰਟ ਕਹਿ ਦਿੰਦੇ ਹਾਂ, ਜੁਆਇੰਟ ਦੇ ਵਿੱਚ ਇੱਕ ਕੈਮੀਕਲ ਬਣਦਾ।
ਹਾਂਜੀ,
ਉਹ ਕੈਮੀਕਲ ਜਦੋਂ ਬਣਨਾ ਸ਼ੁਰੂ ਹੋ ਜਾਂਦਾ, ਉਹ ਤਾਂ ਬਣਦਾ, ਦੋ ਉਹਦੇ ਹੈਗੀਆਂ ਕੰਡੀਸ਼ਨਾਂ ਜ਼ਿਆਦਾ ਵੱਡੀਆਂ ਜਿਹੜੀਆਂ ਮੈਨੂੰ ਪਤਾ ਲੱਗੀਆਂ।
ਠੀਕ ਹੈ,
ਇੱਕ ਤਾਂ ਹੁੰਦਾ lack of exercise.
ਠੀਕ ਹੈ,
Lack of exercise, ਜਿਹੜਾ ਬੰਦਾ ਕੁਰਸੀ 'ਤੇ ਬੈਠਾ ਰਹਿੰਦਾ, ਜਿਹਦੀ ਲਾਈਫ ਸਟਾਈਲ ਬਹੁਤ ਵਧੀਆ ਹੈਗੀ ਹੈ, ਜਿਹਨੂੰ ਹੱਥੀਂ ਲੇਬਰ ਕਰਨ ਦੀ ਲੋੜ ਨਹੀਂ ਹੈਗੀ, ਜਾਂ ਜਿਹਨੇ ਹਰ ਕੰਮ ਲਈ ਬੰਦਾ ਰੱਖਿਆ, ਜਿਹਨੇ ਪਾਣੀ ਵੀ ਪੀਣਾ ਤਾਂ ਉਹਨੇ ਬੈਲ ਮਾਰਨੀ ਹੈ ਵੀ ਭਾਈ ਮੈਨੂੰ ਪਾਣੀ ਦੇ ਕੇ ਜਾ। ਫਿਰ ਮੁੜ ਕੇ ਗਲਾਸ ਵੀ ਚੱਕਣਾ ਤੇ ਗਲਾਸ ਚੱਕ ਕੇ ਵੀ ਆਪ ਨਹੀਂ ਰੱਖਣਾ, ਉਹਨੇ ਕਹਿਣਾ ਜੀ ਬੈਲ ਮਾਰਨੀ, ਗਲਾਸ ਚੱਕ ਕੇ ਰੱਖਤਾ। ਉਹ ਬੰਦੇ ਨੂੰ ਜੁਆਇੰਟ ਪੇਨ ਹੋਣ ਦੇ ਚਾਂਸਸ ਆਮ ਬੰਦੇ ਨਾਲੋਂ 90% ਜ਼ਿਆਦਾ ਨੇ।
ਠੀਕ ਹੈ,
ਠੀਕ ਹੈ ਨਾ, ਕਿਉਂਕਿ ਡਿਊ ਟੂ ਲਾਈਫ ਸਟਾਈਲ।
ਠੀਕ ਹੈ,
ਅਤੇ ਉਹਦੇ ਨਾਲ ਜਿਹੜਾ ਬੰਦਾ ਇੱਦਾਂ ਦਾ ਲਾਈਫ ਸਟਾਈਲ ਖਾਏ, ਉਹਦੀ ਜਿਹੜੀ ਡਾਈਟ ਹੈ ਉਹ ਵੀ ਮੋਸਟਲੀ ਜਿਹੜੀ ਹੈ ਉਹ ਗਲਤੀ ਹੋਏਗੀ।
ਠੀਕ ਹੈ,
ਸਮਝ ਗਏ ਨਾ? ਇੱਕ ਤਾਂ ਡਾਈਟ ਗਲਤ ਹੋ ਗਈ, ਦੂਜੇ ਨੰਬਰ 'ਤੇ ਕੋਈ ਕੰਮ ਨਹੀਂ ਕਰਨਾ ਆਪਾਂ, ਅਤੇ ਤੀਜੇ ਨੰਬਰ 'ਤੇ ਕੋਈ ਨਾ ਕੋਈ ਨਸ਼ਾ ਵੀ ਜਿਹੜਾ ਹੈਗਾ, ਦਾਰੂ ਦੂਰੂ ਵਾਲਾ ਸਿਸਟਮ, ਉਹ ਵੀ ਚੱਲਦਾ ਹੋਊਗਾ, ਕਿਉਂਕਿ ਉਹ ਬੰਦਾ ਆ ਗਿਆ ਜੀ ਹਾਈ ਰਿਸਕ 'ਤੇ। ਆਪਾਂ ਕੋਈ ਇੱਦਾਂ ਦਾ ਸਿਸਟਮ ਲਾਈਏ, ਮੇਰਾ ਦਿਮਾਗ ਇਹ ਚੱਲਦਾ ਸੀ ਵੀ ਆਪਾਂ ਕੋਈ ਇੱਦਾਂ ਦਾ ਨੁਸਖਾ ਦੇ ਦਈਏ ਦੇਖਣ ਵਾਲਿਆਂ ਨੂੰ, ਜਿਹੜੇ ਜਿਹੜੇ ਵੀ ਮੇਰੇ ਵੀਰ ਭਰਾ ਨੇ ਜਿਨ੍ਹਾਂ ਦੀ ਲਾਈਫ ਸਟਾਈਲ ਇੱਦਾਂ ਦੀ ਹੈਗੀ ਹੈ, ਜਿਹੜੇ ਕੁਰਸੀ ਨਹੀਂ ਛੱਡਦੇ, ਜਾਂ ਜਿਨ੍ਹਾਂ ਦਾ ਅਫਸਰਸ਼ਾਹੀ ਵਾਲਾ ਕੰਮ ਹੈ, ਜਾਂ ਜਿਨ੍ਹਾਂ ਦੇ ਅੱਗੇ ਬੰਦੇ ਰੱਖੇ ਹੋਏ ਨੇ, ਉਹ ਜਦੋਂ ਤੱਕ ਚੰਗੇ ਭਲੇ ਨੇ, ਤੰਦਰੁਸਤ ਨੇ, ਮੰਨ ਲਓ ਜੇ ਉਹਨਾਂ ਦੀ ਉਮਰ 30 ਤੋਂ 35 ਸਾਲ ਦੇ ਵਿੱਚ ਵੀ ਹੈ, ਜੇ ਅੱਜ ਤੋਂ ਹੀ ਉਹ ਆਪਣੀਆਂ ਜੁਆਇੰਟਸ ਦੀ ਕੇਅਰ ਕਰਨੀ ਸ਼ੁਰੂ ਕਰ ਦੇਣ।
ਠੀਕ ਹੈ। ਜੁਆਇੰਟਸ ਦੀ ਕੇਅਰ ਕਿਵੇਂ ਹੋਊਗੀ?
ਜੁਆਇੰਟਸ ਦੀ ਕੇਅਰ ਇੱਦਾਂ ਹੁੰਦੀ ਹੈ ਵੀ ਜਦੋਂ ਅਸੀਂ ਗੱਡੀ ਲੈਂਦੇ ਹਾਂ ਅਤੇ ਅਸੀਂ ਉਹਦੀ ਟਾਈਮ ਸਿਰ ਸਰਵਿਸ ਕਰਾਉਂਦੇ ਹਾਂ, ਉਹਦਾ ਤੇਲ ਪਾਣੀ ਚੈੱਕ ਕਰਾਉਂਦੇ ਹਾਂ, ਅਤੇ ਕਿਉਂ ਨਾ ਆਪਾਂ ਹੱਡੀਆਂ ਦਾ ਤੇਲ ਪਾਣੀ ਚੈੱਕ ਕਰਨਾ ਸ਼ੁਰੂ ਕਰ ਦਈਏ।
ਠੀਕ ਹੈ। ਹੱਡੀਆਂ ਦਾ ਤੇਲ ਪਾਣੀ ਕਿਵੇਂ ਚੈੱਕ ਹੋਊਗਾ ਡਾਕਟਰ ਸਾਹਿਬ?
ਹੱਡੀਆਂ ਦਾ ਤੇਲ ਪਾਣੀ, ਹਰ ਚੀਜ਼ ਨੂੰ ਫਰੂਕੀ ਸਾਹਿਬ ਲੁਬਰੀਕੇਸ਼ਨ ਚਾਹੀਦੀ ਹੈ ਅੱਜ ਦੀ ਡੇਟ 'ਚ।
ਠੀਕ ਹੈ,
ਜੇ ਅਸੀਂ ਤੇਲ ਦੀ ਮਾਲਿਸ਼ ਕਰ ਲਈਏ, ਤੇਲ ਦੀ ਮਾਲਿਸ਼ ਕਰਨਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ, ਅਤੇ ਉਹਦੇ ਵਿੱਚ ਕੋਈ ਹਰਜ ਨਹੀਂ। ਆਪਾਂ ਤੁਹਾਨੂੰ ਕੋਈ ਕੈਮੀਕਲ ਲੈਣ ਲਈ ਨਹੀਂ ਕਹਿੰਦੇ ਪਏ, ਅਸੀਂ ਤੁਹਾਨੂੰ ਕੋਈ ਪੈਸੇ ਬਟਾਉਣ ਲਈ ਨਹੀਂ ਕਹਿੰਦੇ ਪਏ।
ਠੀਕ ਹੈ,
ਮੈਂ ਕਹਿੰਦਾ ਬੇਸ਼ੱਕ ਮੇਰੇ ਕੋਲ ਨਾ ਆਓ, ਮੇਰਾ ਫਾਰਮੂਲਾ ਸੁਣ ਲਓ, ਘਰ ਦੀਆਂ ਕਿਚਨ ਆਈਟਮਸ ਨੇ ਸਾਰੀਆਂ, ਫਾਰਮੂਲਾ ਬਣਾਓ, ਨਜ਼ਾਰੇ ਲਓ, ਤੰਦਰੁਸਤ ਰਹੋ।
ਠੀਕ
ਮੇਰਾ ਸਿਰਫ ਇੱਕੋ ਹੀ ਮੈਸੇਜ ਹੈ ਵੀ ਬਜਾਏ ਅਖੌਤੀ ਵੈਦਾਂ ਦੀਆਂ ਜੇਬਾਂ ਭਰਨ ਦੇ, ਤੁਸੀਂ ਇਹ ਫਾਰਮੂਲਾ ਜੇ ਘਰ ਬਣਾ ਲਓਗੇ ਅਤੇ ਨਜ਼ਾਰੇ ਲਓ, ਤੁਹਾਨੂੰ ਕਦੀ ਵੀ ਆਰਥਰਾਈਟਿਸ ਦੀ ਪ੍ਰੋਬਲਮ ਨਹੀਂ ਆਊਗੀ, ਤੁਹਾਨੂੰ ਕਦੀ ਵੀ ਹੱਡੀਆਂ ਵਾਲੇ ਡਾਕਟਰ ਨੂੰ ਦੇਖਣ ਦੀ ਲੋੜ ਨਹੀਂ ਪਏਗੀ, ਜੇ ਤੁਸੀਂ ਇਹ ਫਾਰਮੂਲੇ ਜਿਹੜੇ ਘਰੇਲੂ ਨੁਸਖੇ ਨੇ ਅਪਣਾਉਣੇ ਸ਼ੁਰੂ ਕਰ ਦੋਗੇ ਤੇ।
ਜੀ, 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 ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਕੈਮਰਾ, ਤੁਸੀਂ ਮੈਨੂੰ ਦੱਸਿਆ ਕਿ ਇੱਕ ਤਾਂ ਤੁਸੀਂ ਦੱਸਿਆ ਕਿ ਲੈਕ ਆਫ ਐਕਸਰਸਾਈਜ਼, ਔਰ ਇੱਕ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਅਸੀਂ ਬਾਉਂਡਰੀਜ਼ ਲੰਘ ਜਾਂਦੇ ਹਾਂ ਉਹਦੇ ਨਾਲ ਵੀ ਸਾਡੇ ਗੋਡੇ ਦਰਦ ਵਗੈਰਾ ਸ਼ੁਰੂ ਹੋ ਜਾਂਦਾ ਹੈ।
ਦੇਖੋ ਜੀ, ਪਤਾ ਕੀ ਗੱਲ ਹੈ ਇਹਦੇ ਵਿੱਚ ਫਰੂਕੀ ਸਾਹਿਬ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਮੈਨੂੰ। ਕਈਆਂ ਨੂੰ ਨਾ ਇਹ ਚੀਜ਼ ਦਾ ਵਹਿਮ ਹੋ ਗਿਆ ਵੀ ਇੱਕ ਸਰਟਨ ਏਜ ਤੋਂ ਬਾਅਦ ਆਪਾਂ ਐਕਸਰਸਾਈਜ਼ ਵਧਾ ਦਈਏ। ਦੇਖੋ ਪਤਾ ਕੀ ਗੱਲ ਹੈ, ਕੋਈ ਵੀ ਚੀਜ਼ ਹੈ, ਹਰ ਚੀਜ਼ ਦੀ ਇੱਕ ਲਿਮਟ ਹੈ।
ਠੀਕ ਹੈ,
ਠੀਕ ਹੈ, ਹੁਣ ਇਹ ਬਲਬ ਹੈ, ਆਪਾਂ ਕਹੀਏ ਵੀ 24 ਘੰਟੇ ਜਗਦਾ ਰਹੇ, 24 ਘੰਟੇ ਜਗਾਵਾਂਗੇ, ਇਹ ਕਿਤੇ ਨਾ ਕਿਤੇ ਜਵਾਬ ਹੀ ਦੇਗਾ ਨਾ ਸਾਨੂੰ, ਠੀਕ ਹੈ ਨਾ।
ਪਟਾਕਾ ਪਊਗਾ ਜੀ।
ਇਹ ਤੇ ਚਲੋ ਆ ਗਈ ਇਲੈਕਟ੍ਰੋਨਿਕ ਆਈਟਮ ਵੀ, ਇਹਦਾ ਤਾਂ ਜਵਾਬ ਦਿੱਤੇ ਦਾ ਹੱਲ ਹੈਗਾ ਵੀ ਨਵਾਂ ਲਿਆ ਕੇ ਲਾ ਲਾਂਗੇ। ਜੇ ਗੋਡੇ ਗਿੱਟੇ ਜਵਾਬ ਦੇ ਗਏ ਤੇ ਉਹਦਾ ਕੀ ਹੱਲ ਹੈਗਾ? ਕੋਈ ਹੱਲ ਨਹੀਂ ਹੈਗਾ। ਸੋ ਇੱਕ ਐਕਸਰਸਾਈਜ਼ ਦੀ ਵੀ ਇੱਕ ਲਿਮਿਟ ਹੈ।
ਠੀਕ ਹੈ।
ਜਦੋਂ ਆਪਾਂ ਲੋੜ ਤੋਂ ਵੱਧ ਐਕਸਰਸਾਈਜ਼ ਕਰਾਂਗੇ ਜਾਂ ਭਾਰ ਲੋੜ ਤੋਂ ਵੱਧ ਚੱਕ ਲਾਂਗੇ, ਉਹਦੇ ਨਾਲ ਵੀ ਸਾਡੀ ਜਿਹੜੀ ਮਸਲਸ ਦੇ ਵਿੱਚ ਸਟਿਫਨੈਸ ਆ ਜਾਏਗੀ, ਬੋਨਸ ਦੇ ਵਿੱਚ ਆ ਜਾਏਗੀ, ਇਨਫਲਾਮੇਸ਼ਨ ਹੋ ਜਾਏਗੀ। ਇਨਫਲਾਮੇਸ਼ਨ ਮੀਨਸ ਸੋਜਿਸ਼ ਹੋ ਜਾਏਗੀ, ਸੋਜਾ ਚੜ੍ਹ ਜਾਏਗਾ ਅਤੇ ਉਹਨਾਂ ਵੀ ਗਿੱਟੇ ਗੋਡੇ ਸੁੱਜੇ ਰਹਿਣਗੇ। ਲੋੜ ਤੋਂ ਵੱਧ ਜ਼ੋਰ ਲਾਉਣ ਦੀ ਵੀ ਲੋੜ ਨਹੀਂ ਹੈਗੀ, ਸਪੈਸ਼ਲੀ ਜਦੋਂ ਤੁਹਾਡੀ ਉਮਰ 50 ਤੋਂ ਟੱਪ ਜਾਂਦੀ ਹੈ। ਅਤੇ ਇੱਕ ਤੁਹਾਡਾ ਜਿਹੜਾ ਜਿੰਮ ਦੇ ਵਿੱਚ ਇੰਸਟਰਕਟਰ ਹੁੰਦਾ, ਟ੍ਰੇਨਰ ਹੁੰਦਾ, ਐਜ਼ ਪਰ ਉਹਦੀ ਗਾਈਡੈਂਸ ਦੇ ਜਿਹੜਾ ਐਕਸਪਰਟ ਹੈ, ਉਹ ਜਿੰਨੀ ਐਕਸਰਸਾਈਜ਼ ਤੁਹਾਨੂੰ ਕਹਿੰਦਾ ਤੁਸੀਂ ਉਨੀ ਲਾਓ, ਜਾਂ ਇੰਟਰਨੈਟ 'ਤੇ ਸਰਚ ਕਰ ਲਓ ਵੀ ਮੇਰੀ ਏਜ ਦੇ ਹਿਸਾਬ ਨਾਲ ਮੇਰੇ ਕਿੰਨੇ ਸਟੈਪ ਬਣਦੇ ਨੇ ਜਾਂ ਮੈਂ ਕਿੰਨੀ ਰਨਿੰਗ ਕਿੰਨੇ ਮਿੰਟ ਕਰ ਸਕਦਾ ਵਾਂ। ਉਹ ਜਿਹੜੀ ਲਿਮਿਟ ਹੈ ਉਹਨੂੰ ਐਕਸੀਡ ਨਾ ਕਰੋ। ਜੇ ਐਕਸੀਡ ਕਰੋਗੇ ਤਾਂ ਤੁਹਾਨੂੰ ਦਿੱਕਤ ਆਣੀ ਆਣੀ ਹੈ ਜ਼ਰੂਰ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਹੁਣ ਇੱਕ ਆਖਰ ਦੇ ਵਿੱਚ ਸਵਾਲ ਇਹ ਹੈ ਕਿ ਕੀ ਇਹ ਜਿਹੜਾ ਤੁਹਾਡਾ ਤੇਲ ਹੈਗਾ, ਇਹ ਗੋਡੇ ਜਿਨ੍ਹਾਂ ਨੂੰ ਕਹਿ ਤਾ ਵੀ ਬੜੇ ਜ਼ਿਆਦਾ ਦਰਦ ਕਰਦੇ ਨੇ, ਉਹ ਕਹਿੰਦੇ ਜੀ ਸਾਡਾ ਤਾਂ ਦਿਨ ਰਾਤ ਗੋਡੇ ਦੁਖਦੇ ਨੇ, ਦਿਨ ਰਾਤ ਦਰਦ ਕਰਦੇ ਨੇ, ਅਸੀਂ ਤਾਂ ਚੌਂਕੜ ਨਹੀਂ ਮਾਰ ਸਕਦੇ, ਅਸੀਂ ਪੱਬਾਂ ਭਰ ਬੈਠ ਨਹੀਂ ਸਕਦੇ, ਜਾਂ ਫਿਰ ਅਸੀਂ ਥੋੜ੍ਹਾ ਬਹੁਤ ਵੀ ਤੁਰਦੇ ਹਾਂ ਤਾਂ ਸਾਡੇ ਗੋਡੇ ਦੇ ਵਿੱਚੋਂ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ ਉੱਠਦੇ ਬੈਠਦੇ ਹਾਂ, ਉਹ ਸਾਰਿਆਂ ਦਾ ਹੱਲ ਹੈ?
ਫਰੂਕੀ ਸਾਹਿਬ, ਮੇਰੇ ਕੋਲ ਨਾ ਇੱਕ ਰੀਸੈਂਟ ਐਗਜ਼ਾਮਪਲ ਆਈ ਹੈ, ਬਹੁਤ ਵਧੀਆ ਐਗਜ਼ਾਮਪਲ ਦੇਣ ਲੱਗਾ ਵਾਂ ਤੁਹਾਨੂੰ, ਮੇਰੀ ਗੱਲ ਅੰਡਰਸਟੈਂਡ ਹੋ ਜਾਏਗੀ ਵੀ ਕੀ ਇਹ ਫਾਰਮੂਲੇ ਦੇ ਵਿੱਚ ਕਿੰਨਾ ਦਮ ਹੈ, ਉੱਥੋਂ ਪਤਾ ਲੱਗ ਜਾਏਗਾ ਆਪਾਂ ਨੂੰ।
ਜੀ
ਕਿ ਇੱਕ ਸਾਡੀ ਬੀਬੀ ਹੈ, ਭੈਣ ਹੈ ਸਾਡੀ ਕੈਨੇਡਾ ਤੋਂ, ਉਹਨਾਂ ਦੀ ਏਜ ਸਿਰਫ 50 ਸਾਲ ਦੀ ਹੈ, ਨਾ ਉਹਨਾਂ ਨੂੰ BP ਹੈ, ਨਾ ਉਹਨਾਂ ਨੂੰ ਸ਼ੂਗਰ ਹੈ, ਨਾ ਉਹਨਾਂ ਨੂੰ ਥਾਇਰਾਇਡ ਹੈ, ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਇਸ਼ੂ, ਕੋਈ health ਪ੍ਰੋਬਲਮ ਨਹੀਂ ਹੈਗੀ ਜੀ।
ਜੀ ਜੀ।
ਅਤੇ ਉਹ ਕਹਿੰਦੇ ਵੀ ਈਵਨ ਮੈਂ ਜਦੋਂ ਗੁਰੂ ਘਰ ਵੀ ਜਾਂਦੀ ਹਾਂ, ਮੈਂ ਉੱਥੇ ਜਾ ਕੇ ਵੀ ਕਦੀ ਇੱਦਾਂ ਝੁੱਕ ਕੇ ਮੱਥਾ ਨਹੀਂ ਟੇਕ ਸਕਦੀ, ਨਾ ਮੈਂ ਚੌਂਕੜੀ ਮਾਰ ਕੇ ਬੈਠ ਸਕਦੀ ਹਾਂ। ਸੋ ਇੰਨੀ ਕੁ ਜ਼ਿਆਦਾ ਮਾੜੀ ਹਾਲਤ ਹੈ ਮੇਰੀ, ਅਤੇ ਮੈਂ ਕਈ ਸਾਰੀਆਂ ਦਵਾਈਆਂ ਔਨਲਾਈਨ ਮੰਗਵਾ ਕੇ ਚੈੱਕ ਕਰ ਲਈਆਂ, ਬਟ ਵਾਅਦੇ ਬੜੇ ਲੰਬੇ ਚੌੜੇ ਕਰ ਦਿੰਦੇ ਨੇ ਜੀ, ਇੱਦਾਂ ਹੋ ਜਾਊਗਾ, ਉੱਦਾਂ ਹੋ ਜਾਊਗਾ, ਕਸਮਾਂ, ਵਾਅਦੇ, ਗਰੰਟੀਆਂ, ਕਈ ਕੁਛ ਬੋਲ ਦਿੰਦੇ ਨੇ, ਪਰ ਐਂਡ ਦੇ ਵਿੱਚ ਜਿਹੜਾ ਰਿਜ਼ਲਟ ਹੈ ਨਾ ਉਹ ਜ਼ੀਰੋ ਹੋ ਜਾਂਦਾ। ਬਸ ਇੰਨੀ ਗੱਲ ਕਹਿ ਦਿੰਦੇ ਵੀ ਇੰਨੇ ਡਾਲਰ ਪਾ ਦਿਓ, ਇੰਨੇ ਪਾ ਦਿਓ, ਅਸੀਂ ਉਹ ਪਾਈ ਜਾਂਦੇ ਹਾਂ, ਬਟ ਰਿਜ਼ਲਟ ਜ਼ੀਰੋ, ਸਿਫਰ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੀਬੀ ਜੀ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਆਹ ਫਾਰਮੂਲਾ ਤਿਆਰ ਕਰ ਲਓ ਜਿਹੜਾ ਆਪਾਂ ਅੱਜ ਦੱਸਣ ਜਾ ਰਹੇ ਹਾਂ ਔਨ ਕੈਮਰਾ। ਅਤੇ ਬੀਬੀ ਦਾ ਮੈਨੂੰ ਪੂਰੇ 10 ਦਿਨ ਬਾਅਦ ਫੋਨ ਆ ਗਿਆ ਸੀ, ਮੈਡਮ ਦਾ ਫੋਨ ਆ ਗਿਆ ਸੀ। ਉਹ ਮੈਡਮ ਇੰਨੇ ਕੁ ਜ਼ਿਆਦਾ ਖੁਸ਼ ਨੇ, ਸੈਟਿਸਫਾਈਡ ਨੇ, ਉਹ ਕਹਿੰਦੇ ਜਦੋਂ ਵੀ ਮੈਂ ਇੰਡੀਆ ਆਈ, ਮੈਂ ਆ ਕੇ ਔਨ ਕੈਮਰਾ ਇਹ ਗੱਲ ਜ਼ਰੂਰ ਕਵਾਂਗੀ ਲੋਕਾਂ ਨੂੰ ਵੀ ਇਹ ਫਾਰਮੂਲਾ ਜਿਹੜਾ ਇਹ ਬਿਲਕੁਲ 100% ਕੰਮ ਕਰਦਾ।
ਜੀ ਜੀ।
ਕਹਿੰਦੇ ਤੁਸੀਂ ਗਰੰਟੀ ਦਿਓ ਨਾ ਦਿਓ ਫਾਰਮੂਲੇ ਦੀ, ਮੈਂ ਗਰੰਟੀ ਦੇਣ ਨੂੰ ਤਿਆਰ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ ਜੀ। ਚਲੋ ਡਾਕਟਰ ਸਾਹਿਬ, ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਨੁਸਖਾ ਫਾਰਮੂਲਾ ਹੈ, ਦਰਦ ਭਜਾਉਣ ਵਾਲਾ ਨੁਸਖਾ ਫਾਰਮੂਲਾ, ਇਹਦੇ 'ਚ ਕਿਹੜੇ ਕਿਹੜੇ ਮਟੀਰੀਅਲ ਦਾ ਇਸਤੇਮਾਲ ਕਰਨਾ ਔਰ ਕਿਵੇਂ ਬਣਨਾ ਹੈ?
ਜੀ।
ਬਾਅਦ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇਹਦਾ ਵੀ ਮਾਲਿਸ਼ ਜਿਹੜੀ ਹੈ ਉਹ ਕਿਵੇਂ ਕਰਨੀ ਹੈ।
ਦੇਖੋ ਜੀ ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਇਹਦਾ ਕੰਟੈਂਟ ਹੈ ਨਾ, ਜਿਹੜਾ ਇਹਦੇ 'ਚ ਸਮਾਨ ਪੈਣਾ, ਉਹ ਪੈਣਾ ਜੀ ਸਰ੍ਹੋਂ ਦਾ ਤੇਲ।
ਜੀ ਜੀ। ਠੀਕ ਹੋ ਗਿਆ।
ਸਰ੍ਹੋਂ ਦਾ ਤੇਲ ਆਪਾਂ ਨੋਰਮਲ ਵੀ ਲੈ ਸਕਦੇ ਹਾਂ, ਤੇ ਜਿਹੜਾ ਅੱਜ ਕੱਲ੍ਹ ਬਾਜ਼ਾਰੋਂ ਮਿਲਦਾ ਉਹ ਵੀ ਲੈ ਸਕਦੇ ਹਾਂ, ਤੇ ਜਿਹੜਾ ਆਪ ਜਿਹੜੀ ਕੋਲਡ ਪ੍ਰੈਸ 'ਤੇ ਕੱਢਿਆ ਹੁੰਦਾ ਸਰ੍ਹੋਂ ਦਾ ਤੇਲ, ਉਹ ਵੀ ਲੈ ਸਕਦੇ ਹਾਂ।
ਠੀਕ ਹੈ
ਠੀਕ ਹੈ ਜੀ। ਸਰ੍ਹੋਂ ਦੇ ਤੇਲ ਦੇ ਆਪਾਂ ਸਿਰਫ ਪਾਣੇ ਨੇ ਜੀ 4 ਚਮਚ।
ਜੀ।
ਸਰ੍ਹੋਂ ਦਾ ਤੇਲ ਆਪਾਂ ਕਿਉਂ ਪਾਉਣਾ ਉਹ ਤੁਹਾਨੂੰ ਦੱਸ ਦਿੰਦਾ ਮੈਂ ਕਿ ਇਹ ਜਿਹੜਾ ayurveda ਦੇ ਵਿੱਚ ਹੁੰਦਾ ਨਾ ਵਾਤ ਰੋਗ ਹੁੰਦਾ, ਜਿਹੜਾ ਵਾਤ ਜਿਨ੍ਹਾਂ ਦੀ ਇਨਬੈਲੈਂਸ ਹੋਈ ਹੁੰਦੀ ਹੈ, 1, 2, 3 ਤੇ 4, ਆਹ 4 ਚਮਚ ਪਾਉਣਾ ਜੀ, 4 ਚਮਚ ਤੋਂ ਵੱਧ ਨਹੀਂ ਪਾਉਣਾ।
ਜੀ,
ਕੋਈ ਵੀ ਫਾਰਮੂਲੇ ਵਿੱਚ ਤੁਸੀਂ ਚੇਂਜਸ ਕਰੋਗੇ ਨਾ ਆਪਣੀ ਮਰਜ਼ੀ ਨਾਲ, ਤੇ ਉਹਦੇ ਵਿੱਚ ਫਾਰਮੂਲੇ ਤੋਂ ਜਿਹੜਾ ਰਿਜ਼ਲਟ ਹੈ ਉਹ ਤੁਹਾਡਾ ਡਿਸਟਰਬ ਹੋ ਜਾਏਗਾ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਦੂਜੇ ਨੰਬਰ 'ਤੇ ਆਪਾਂ ਪਾਉਣਾ ਜੀ ਲਸਣ।
ਠੀਕ
ਲਸਣ ਦੀਆਂ ਕਲੀਆਂ ਨੂੰ ਪਹਿਲਾਂ ਛਿੱਲ ਲੈਣਾ ਚੰਗੀ ਤਰ੍ਹਾਂ, ਫਿਰ ਉਹਨੂੰ ਪਾਣੀ 'ਚ ਪਾ ਕੇ ਡਿਪ ਕਰ ਲੈਣਾ ਜੀ। ਅਤੇ ਆਪਾਂ ਲਸਣ ਦੀਆਂ ਕਲੀਆਂ ਪਾਉਣੀਆਂ ਨੇ ਜੀ 4, ਗਿਣ ਕੇ 4, 1, 2, 3 ਤੇ 4, 4 ਪਾਤੀਆਂ ਜੀ। ਅਤੇ ਇਹਦੇ ਵਿੱਚ ਹੁੰਦਾ ਜੀ ਸਲਫਰ ਕੰਪਾਊਂਡ, ਜਿਹੜਾ ਆਪਣਾ ਕਾਰਟੀਲੇਜ ਹੁੰਦਾ ਨਾ ਜਿਹੜਾ ਘਟਿਆ ਹੁੰਦਾ, ਉਹਨੂੰ ਰਿਪੇਅਰ ਕਰਨ ਦਾ ਵੀ ਕੰਮ ਕਰਦਾ ਜੀ।
ਠੀਕ ਹੈ,
ਅਤੇ ਤੀਜੀ ਚੀਜ਼ ਹੈਗੀ ਹੈ, ਮੋਸਟ ਇੰਪੋਰਟੈਂਟ ਹੈਗੀ ਹੈ, ਉਹ ਹੈਗੀ ਜੀ ਹਲਦੀ।
ਠੀਕ ਹੈ,
ਹਲਦੀ ਆਪਾਂ ਜਿਹੜੀ ਯੂਜ਼ ਕਰਨੀ ਹੈ ਉਹ ਕੱਚੀ ਹਲਦੀ ਜਿਹੜੀ ਬਾਜ਼ਾਰੋਂ ਮਿਲਦੀ ਉਹ ਲੈ ਲੈਣੀ ਜੀ, ਅਤੇ ਉਹਦਾ ਆਪਾਂ ਸਿਰਫ ਅੱਧਾ ਚਮਚ ਹੀ ਪਾਉਣਾ ਜੀ।
ਠੀਕ ਹੈ,
ਇਹ ਆ ਮੈਂ ਪਾ ਕੇ ਦਿਖਾ ਰਿਹਾ ਜੀ, ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਵੀ ਅੱਧਾ ਚਮਚ ਦਿਖਾਓ ਕਿੰਨਾ ਹੁੰਦਾ। ਅੱਧਾ ਚਮਚ ਪਾ ਲਿਆ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਸ 'ਚ।
ਠੀਕ ਹੈ ਜੀ,
ਠੀਕ ਹੈ ਜੀ। ਅਤੇ ਇਹਦੇ ਵਿੱਚ ਜਿਹੜੀ ਚੌਥੀ ਚੀਜ਼ ਹੈ ਉਹ ਵੀ ਬਹੁਤ ਇੰਪੋਰਟੈਂਟ ਹੈ ਜੀ। ਇਹਨੇ ਤੁਹਾਨੂੰ ਦੇਣਾ cooling effect.
ਠੀਕ,
Cooling effect means ਇਹ ਐਕਟ ਕਰਦਾ ਐਜ਼ ਆ ਦਰਦ ਨਿਵਾਰਕ।
ਠੀਕ ਹੈ,
ਅਤੇ ਇਹਨੂੰ ਆਪਾਂ ਕਹਿੰਦੇ ਹਾਂ ਕਪੂਰ। ਕਪੂਰ ਜ਼ਿਆਦਾ ਮੋਸਟਲੀ ਪੂਜਾ ਦੇ ਸਮਾਨ ਜਿੱਥੋਂ ਮਿਲਦਾ ਨਾ, ਪੂਜਾ ਵਾਲੀਆਂ ਜਗ੍ਹਾ ਤੋਂ ਆਪਾਂ ਨੂੰ ਆਸਾਨੀ ਨਾਲ ਮਿਲ ਜਾਏਗਾ। ਇਹਦੇ ਆਪਾਂ ਪਾਣੇ ਨੇ ਫਰੂਕੀ ਸਾਹਿਬ 4 ਪੀਸ, 1, 2, 3 ਤੇ 4।
ਠੀਕ ਹੈ
ਠੀਕ ਹੈ ਜੀ।
ਠੀਕ ਹੈ
ਮੈਂ ਇੱਕ ਵਾਰੀ ਫਿਰ ਦੁਬਾਰਾ ਰਿਪੀਟ ਕਰ ਦਿੰਦਾ ਵਾਂ ਕਿ ਸਰ੍ਹੋਂ ਦੇ ਤੇਲ ਦੇ ਪਾ ਲਏ ਆਪਾਂ 4 ਚਮਚ।
ਜੀ।
ਠੀਕ ਹੈ ਜੀ। ਲਸਣ ਦੀਆਂ ਜਿਹੜੀਆਂ ਕਲੀਆਂ ਪਾਣੀਆਂ ਨੇ ਉਹ ਪਾਣੀਆਂ 4, ਅਤੇ ਅੱਧਾ ਚਮਚਾ ਪਾਉਣਾ ਜਿਹੜੀ ਹਲਦੀ ਆਪਾਂ ਕੱਦੂਕਸ ਕਰਕੇ ਰੱਖੀ ਹੋਈ ਹੈ ਕੱਚੀ ਹਲਦੀ। ਠੀਕ ਹੈ ਜੀ, ਉਹਦਾ ਅੱਧਾ ਚਮਚ ਪਾਉਣਾ ਅਤੇ 4 ਪੀਸ ਪਾਉਣੇ ਨੇ ਆਪਾਂ ਕਪੂਰ ਦੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਇਹਨੂੰ ਗੈਸ ਨੂੰ ਚਲਾ ਦੇਣਾ ਅਤੇ ਇਹਨੂੰ ਗਰਮ ਕਰਨਾ ਬਿਲਕੁਲ ਸਲੋ ਸਪੀਡ 'ਤੇ, ਲੋ ਫਲੇਮ 'ਤੇ ਜੀ ਬਿਲਕੁਲ।
ਠੀਕ ਹੈ, ਲੋ ਫਲੇਮ।
ਅਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਵੀ ਇਹਨੂੰ ਇੰਨਾ ਜ਼ਿਆਦਾ ਗਰਮ ਨਹੀਂ ਕਰਨਾ ਕਿ ਤੇਲ ਜਿਹੜਾ ਉਹ ਬਿਲਕੁਲ ਸੜ ਜੇ। ਜਦੋਂ ਆਹ ਲਸਣ ਦੀਆਂ ਜਿਹੜੀਆਂ ਕਲੀਆਂ ਨੇ ਇਹਨਾਂ ਦਾ ਰੰਗ ਹਲਕਾ ਜਿਹਾ ਗੋਲਡਨ ਹੋ ਗਿਆ ਨਾ, ਸਮਝੋ ਆਪਣਾ ਆਹ ਬਰਾਊਨਿਸ਼ ਹੋ ਗਿਆ, ਸਮਝੋ ਵੀ ਉਦੋਂ ਤੁਹਾਡਾ ਨੁਸਖਾ ਬਣ ਕੇ ਤਿਆਰ ਹੋ ਗਿਆ।
ਠੀਕ ਹੈ, ਬਰਾਊਨਿਸ਼।
ਦੇਖੋ ਜੀ, ਆਹ ਭੁੰਨਣ ਤੋਂ ਬਾਅਦ ਮਾੜੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਣੀ ਹੈ, ਤਕਰੀਬਨ ਅੱਧਾ ਚਮਚਾ।
ਠੀਕ ਹੈ ਜੀ,
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ, ਇਹ ਫਾਈਨਲ ਹੈ ਜੀ, ਜਦੋਂ ਫਾਈਨਲ ਹੋ ਗਿਆ ਨਾ ਲਾਸਟ 'ਚ ਪਾਣੀ ਹੈ ਜੀ ਇੱਦਾਂ ਕਰਕੇ।
ਠੀਕ ਹੈ, ਕਿਆ ਬਾਤ ਹੈ ਡਾਕਟਰ ਸਾਹਿਬ, ਫ੍ਰੈਗਰੈਂਸ ਬੜੀ ਵਧੀਆ ਆਉਣ ਲੱਗ ਗਈ।
ਇਹ ਤੇ ਜੀ ਜਿਹਨੇ ਜਿਹਨੇ ਵਰਤਣਾ ਨਾ, ਇਹ ਕਮੈਂਟਾਂ ਦੀ ਦੇਖਿਓ ਝੜੀ ਕਿੱਦਾਂ ਲੱਗਦੀ ਹੈ। ਤੇ ਮੈਂ ਇੱਕ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਮੇਰੇ ਵੀਰ ਭਰਾ ਨੂੰ ਫਾਇਦਾ ਹੋਇਆ ਨਾ ਜਾਂ ਮੇਰੀ ਭੈਣ ਨੂੰ ਫਾਇਦਾ ਹੋਇਆ, ਤੇ ਜ਼ਰੂਰ ਉਹਨਾਂ ਨੇ ਨਾ ਇਹ ਨੁਸਖਾ ਸ਼ੇਅਰ ਵੀ ਕਰਨਾ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ Haqeeqat TV ਤੇ ਤੁਹਾਡੇ ਲਈ ਹੋਰ ਇਦਾਂ ਦੇ ਵਧੀਆ ਵਧੀਆ ਨੁਸਖੇ ਲੈ ਕੇ ਆਉਂਦੇ ਰਹੀਏ, ਜਿਹਦੇ ਨਾਲ ਤੁਹਾਡਾ ਵੱਧ ਤੋਂ ਵੱਧ ਭਲਾ ਹੋਏ।
ਜੀ ਜੀ। ਸੋ ਦੇਖੋ ਤੁਸੀਂ, ਨੁਸਖਾ ਤਿਆਰ ਬਰ ਤਿਆਰ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਦੋਂ ਸਾਡੀਆਂ ਇਹ ਪੋਥੀਆਂ ਗੋਲਡਨ ਹੋਣੀਆਂ ਸ਼ੁਰੂ ਹੋ ਜਾਣ ਤਾਂ ਉਸ ਵੇਲੇ ਇਹਨੂੰ ਬੰਦ ਕਰ ਦਿੱਤਾ ਜਾਵੇ ਤੇ ਤੇਲ ਸਾਡਾ ਤਿਆਰ ਬਰ ਤਿਆਰ ਹੈ। ਕਿਉਂਕਿ ਸਮੇਂ ਦੀ ਘਾਟ ਹੈ, ਅਸੀਂ ਫਟਾਫਟ ਤੁਹਾਨੂੰ ਨੁਸਖਾ ਬਣਾਉਣ ਦਾ ਜਿਹੜਾ ਤਰੀਕਾ ਹੈ ਉਹ ਦੱਸ ਦਿੱਤਾ ਹੈ। ਪਰ ਜਿਹੜੇ ਤੁਸੀਂ ਲਸਣ ਹੈਗਾ, ਇਸ ਲਸਣ ਨੂੰ ਥੋੜ੍ਹਾ ਜਿਹਾ ਤੁਸੀਂ ਬਰਾਊਨਿਸ਼ ਕਰ ਲੈਣਾ ਹੈ। ਕਿਆ ਬਾਤ ਹੈ, ਲਓ ਜੀ।
ਲਓ ਜੀ, ਤੁਹਾਡਾ ਗੋਲਡਨ ਗੋਲਡਨ ਤੇਲ ਜਿਹੜਾ ਉਹ ਤਿਆਰ ਏ, ਜਿਹਨੇ ਤੁਹਾਡੀਆਂ ਦਰਦਾਂ ਨੂੰ ਜੜ੍ਹ ਤੋਂ ਚੱਕ ਦੇਣਾ। ਫਰੂਕੀ ਸਾਹਿਬ, ਇੱਕ ਗੱਲ ਤੁਹਾਨੂੰ ਦੱਸਾਂ ਛੋਟੀ ਜੀ।
ਜੀ।
ਲੋਕੀ ਅਖੌਤੀ vaid ਇੰਨੇ ਇੰਨੇ ਪੈਸੇ ਮੰਗਦੇ ਨੇ, ਲੱਖਾਂ ਰੁਪਈਏ ਗੋਡੇ ਰਿਪਲੇਸ ਕਰਾਉਣ ਦੇ ਲਾਉਂਦੇ ਲੋਕੀ, ਪਰ ਮੈਂ ਬਿਨਾਂ 1 ਰੁਪਈਆ ਲਏ ਵੀ ਇਹ ਚੀਜ਼ ਦਾ ਦਾਅਵਾ ਕਰਦਾ, ਮੈਨੂੰ ਆਪਣੇ ਕੰਮ ਤੇ ਕੌਨਫੀਡੈਂਸ ਏ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵਾਂ ਵੀ ਇਹ ਤੇਲ ਜਿਹਨੇ ਜਿਹਨੇ ਵੀ ਯੂਜ਼ ਕੀਤਾ ਨਾ, ਉਹਦੇ ਮੂੰਹ ਦੇ ਵਿੱਚੋਂ ਸਾਡੇ ਲਈ ਦੁਆਵਾਂ ਜ਼ਰੂਰ ਨਿਕਲਣਗੀਆਂ ਤੇ ਮੈਂ 100% ਇਸ ਗੱਲ ਦੀ ਗਰੰਟੀ ਲੈਂਦਾ ਵਾਂ।
ਤੇ ਫਿਰ ਡਾਕਟਰ ਸਾਹਿਬ, ਉਹਨਾਂ ਦਾ ਕੀ ਕਰੀਏ ਜਿਨ੍ਹਾਂ ਕੋਲੇ ਨੁਸਖਾ, ਫਾਰਮੂਲਾ, ਟੋਟਕਾ ਬਣਾਉਣ ਦਾ ਸਮਾਂ ਨਹੀਂ ਲੱਗਦਾ? ਕਈ ਵਾਰ ਇੱਕ ਵਾਰ ਬਣਾ ਲਿਆ, ਦੂਸਰੀ ਵਾਰ ਫੇਰ ਸੋਚਦੇ ਕਿਵੇਂ ਬਣਾਈਏ, ਦੋ ਵਾਰ ਬਣਾ ਲਿਆ, ਤੀਸਰੀ ਵਾਰ ਫੇਰ ਸੋਚਣਾ ਪੈਂਦਾ, ਕਈ ਵਾਰ ਟਾਈਮ ਦੀ ਘਾਟ ਹੋ ਜਾਂਦੀ ਹੈ, ਸਾਡੀ ਭੈਣਾਂ ਤੇ ਘਰ ਦੀ ਜ਼ਿੰਮੇਵਾਰੀ ਹੈ, ਫਿਰ ਉਹਨਾਂ ਦਾ ਹੱਲ ਕੀ ਹੈ ਜੀ?
ਦੇਖੋ ਜੀ, ਉਹਦੇ ਲਈ ਆਪਣੇ ਕੋਲ ਦਰਦ ਨਿਵਾਰਕ ਕੈਪਸੂਲ ਹੈਗਾ।
ਅੱਛਾ ਜੀ।
ਆਹ ਦੇਖੋ, ਆਹ ਕੈਪਸੂਲ ਰੱਖਿਆ ਜੀ ਆਪਾਂ।
ਠੀਕ ਹੈ।
ਸਭ ਤੋਂ ਵਧੀਆ ਜੀ ਇਸ ਚੀਜ਼ ਦੀ ਕੈਪਸੂਲ ਦੀ ਦੱਸਾਂ ਜਿਹੜੇ ਪੇਨ ਕਿਲਰ ਆਪਾਂ ਬਾਜ਼ਾਰੋਂ ਲੈਂਦੇ, ਜਿਨ੍ਹਾਂ ਦਾ ਆਪਾਂ ਅਕਸਰ ਜ਼ਿਕਰ ਕਰਦੇ ਹਾਂ ਵੀ ਪੇਨ ਕਿਲਰ ਨਾਲ ਕੀ ਕੀ ਨੁਕਸਾਨ ਹੁੰਦੇ ਨੇ।
ਜੀ। ਜੀ ਜੀ ਜੀ।
ਇਹ ਕੈਪਸੂਲ ਦੇ ਵਿੱਚ ਦੇਖੋ, ਆਰ ਪਾਰ ਜਿਹੜੀ ਦਵਾਈ ਪਾਈ ਹੈ ਨਾ, ਨਜ਼ਰ ਆਉਂਦੀ ਪਈ ਹੈ।
ਠੀਕ ਹੈ।
ਇਹਦੇ ਵਿੱਚ ਦੇਖੋ, ਚਿੱਟੇ ਰੰਗ ਦੀ ਕੋਈ ਚੀਜ਼ ਨਜ਼ਰ ਆਉਂਦੀ ਤੁਹਾਨੂੰ?
ਕੋਈ ਚੀਜ਼।
ਦੇਖੋ, ਇਹਦੇ ਵਿੱਚ ਐਲੋਪੈਥੀ ਕੋਈ ਸਾਲਟ ਨਹੀਂ ਹੈਗਾ। ਸਭ ਤੋਂ ਪਹਿਲੀ ਗੱਲ ਆ, ਇਹਨੇ ਤੁਹਾਡਾ ਪੇਨ ਕਿਲਰ ਦਾ ਤਾਂ ਕੰਮ ਕਰਨਾ ਹੀ ਕਰਨਾ, ਪਲੱਸ ਇਹਨੇ ਤੁਹਾਨੂੰ ਪਰਮਾਨੈਂਟਲੀ ਹੀਲ ਵੀ ਕਰਨਾ।
ਕਿਆ ਬਾਤ।
ਹੁਣ ਮੇਰੇ ਕੋਲ ਇਦਾਂ ਦੇ ਕੇਸ ਆਏ ਨੇ ਰੀਸੈਂਟਲੀ ਪੰਜ ਛੇ, ਸਾਰੇ ਹੀ ਬਾਹਰਲੇ। ਇੱਕ ਯੂਕੇ ਦਾ ਸੀਗਾ, ਇੱਕ ਅਮਰੀਕਾ ਦਾ ਵੀ ਸੀਗਾ, ਨਿਊਯਾਰਕ ਦਾ। ਇਹ ਸਾਰੇ ਬੰਦਿਆਂ ਨੂੰ ਉਧਰਲੇ ਡਾਕਟਰਾਂ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਤੁਹਾਡੇ ਅੰਦਰੋਂ ਜਿਹੜੀ ਉਹ ਗਰੀਸ ਬਣਦੀ ਹੈ, ਉਹ ਬਣਨੀ ਬਿਲਕੁਲ ਬੰਦ ਹੋ ਗਈ ਹੈ। ਹਾਂਜੀ, ਤੇ ਇਹ ਨਾ ਤੁਸੀਂ ਤੁਹਾਡੇ ਗੋਡੇ ਜਿਹੜੇ ਨੇ ਇਹ ਰਿਪਲੇਸ ਹੀ ਹੋਣੇ ਨੇ। ਤੇ ਉਹ ਜਿਹੜੇ ਜਿਹੜੇ ਬੰਦੇ ਆਏ ਸੀ, ਉਹਨਾਂ ਦੀ ਕੋਈ ਪੇਸ਼ੈਂਟਾਂ ਦੀ ਏਜ ਵੀ ਬਹੁਤ ਜ਼ਿਆਦਾ ਨਹੀਂ ਸੀ ਹੈਗੀ।
ਠੀਕ ਹੈ।
ਇੱਕ ਦੀ 55 ਸਾਲ ਦੀ ਸੀਗੀ, ਇੱਕ ਦੀ ਸਿਰਫ 57 ਸਾਲ ਦੀ ਸੀ। 55 ਜਾਂ 57 ਸਾਲ ਜਿਹੜੀ ਏਜ ਹੈ, ਉਹ ਗੋਡੇ ਚੇਂਜ ਕਰਾਉਣ ਦੀ ਥੋੜ੍ਹਾ ਹੈਗੀ ਹੈ, ਕਿਉਂਕਿ ਐਲੋਪੈਥੀ ਦੇ ਵਿੱਚ ਇਹ ਚੀਜ਼ਾਂ ਦੇ ਵਿੱਚ ਇਹਨਾਂ ਦੇ ਇਲਾਜ ਹੀ ਹੈ ਨਹੀਂ।
ਉਹ ਕਹਿੰਦੇ ਵੀ ਰਿਪਲੇਸਮੈਂਟ ਜਿਹੜੀ ਸਾਡੇ ਕੋਲ ਇੱਕੋ ਹੀ ਆਪਸ਼ਨ ਹੈ ਰਿਪਲੇਸਮੈਂਟ ਦੀ, ਕਿਉਂਕਿ ayurveda ਇਹ ਕਹਿੰਦਾ ਵੀ ਕੋਈ ਵੀ ਪਾਰਟ ਤੁਹਾਡਾ ਕੱਟ ਜਾਂਦਾ, ਛਿੱਲ ਜਾਂਦਾ, ਉਹਨੂੰ ਵੱਢੋ ਨਾ, ਉਹਦਾ ਇਲਾਜ ਕਰੋ, ਉਹਦਾ ਹੱਲ ਕਰੋ।
ਠੀਕ ਜੀ ਜੀ
ਉਹਦਾ ਹੱਲ ਆ ਹੈਗਾ ਸਾਡੇ ਤੋਂ, ਬਹੁਤ ਵਧੀਆ ਕੰਮ ਕਰਦਾ ਜੀ।
ਜੀ ਜੀ ਜੀ।
ਅਤੇ ਪਲੱਸ ਇਹਦੇ ਨਾਲ ਸਾਡੇ ਕੋਲ ਇੱਕ ਆਇੰਟਮੈਂਟ ਵੀ ਹੁੰਦੀ ਹੈ।
ਠੀਕ ਹੈ, ਕਰੀਮ।
ਆਇੰਟਮੈਂਟ ਮੀਨਸ ਕਰੀਮ ਹੁੰਦੀ ਹੈ ਜਿਹੜੀ, ਉਹ ਕਰੀਮ ਹੈ ਉਹ ਐਡੀ ਸ਼ਾਨਦਾਰ ਹੈ, ਐਡਾ ਵਧੀਆ ਉਹਦਾ ਅਸਰ ਹੈ।
ਜੀ ਜੀ।
ਤੁਸੀਂ ਜਿੰਨੀ ਮਰਜ਼ੀ ਦਰਦ ਹੁੰਦੀ ਹੋਏ ਫਰੂਕੀ ਸਾਹਿਬ, ਜੇ ਉਹ ਕਰੀਮ ਲਾ ਲਓਗੇ ਨਾ, ਤੁਹਾਨੂੰ ਉਸੇ ਵੇਲੇ ਇੰਸਟੈਂਟ ਇਫੈਕਟ ਹੈ, ਠੰਡ ਪੈ ਜਾਊਗੀ।
ਕਿਆ
ਤੁਸੀਂ ਕਹੋਗੇ ਦਰਦ ਉਹ ਕਿੱਥੇ ਗਈ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਡਾਕਟਰ ਸਾਹਿਬ, ਫਿਰ ਇਹ ਤੇਲ ਸਾਨੂੰ ਆਖਰ ਦੇ ਵਿੱਚ ਹੁਣ ਦੱਸ ਦਿਓ, ਤੇਲ ਦੀ ਮਸਾਜ ਕਿਵੇਂ ਕਰਨੀ ਹੈ?
ਇਹਦਾ ਨਾ ਮਾਲਿਸ਼ ਕਰਨ ਦਾ ਇੱਕ ਖਾਸ ਤਰੀਕਾ ਹੈਗਾ ਫਰੂਕੀ ਸਾਹਿਬ, ਜੇ ਤੁਸੀਂ ਉਹ ਮਾਲਿਸ਼ ਕਰਨ ਦਾ ਤਰੀਕਾ ਅਪਣਾਓਗੇ ਨਾ, ਫਿਰ ਤੁਹਾਨੂੰ ਫਾਇਦਾ ਹੋਣਾ।
ਠੀਕ ਹੈ,
ਸਭ ਤੋਂ ਪਹਿਲੀ ਗੱਲ ਜਿਹੜੀ ਕਰਨੀ ਹੈ, ਜਿੱਦਾਂ ਤੇਲ ਆਪਾਂ ਬਣਾਇਆ ਹਜੇ ਗਰਮ ਗਰਮ ਹੈ, ਇੰਨਾ ਗਰਮ ਤੇਲ ਨਹੀਂ ਮਾਲਿਸ਼ ਕਰਨਾ, ਤੁਹਾਡੀ ਸਕਿਨ ਸੜ ਜਾਏਗੀ।
ਹਾਂਜੀ, ਠੀਕ ਹੈ,
ਸਭ ਤੋਂ ਪਹਿਲਾਂ ਆਪਣੇ ਹੱਥ 'ਤੇ ਲਾ ਕੇ ਨਾ ਤੇਲ ਮਾੜਾ ਜਿਹਾ ਇੱਦਾਂ ਕਰਕੇ, ਇੰਨਾ ਕਰਕੇ ਟੱਚ ਕਰਕੇ, ਇੱਦਾਂ ਕਰਕੇ ਪਹਿਲਾਂ ਚੈੱਕ ਕਰਨਾ।
ਠੀਕ ਹੈ,
ਚੈੱਕ ਕਰ ਲਿਆ ਨਾ, ਠੀਕ ਹੋ ਗਿਆ ਨਾ, ਅਤੇ ਮੰਨ ਲਓ ਆਹ ਤੁਹਾਡਾ ਗੋਡਾ, ਗੋਡੇ ਦੇ ਇੱਥੇ ਨਹੀਂ ਮਾਲਿਸ਼ ਕਰਨੀ, ਇਹ ਇੱਦਾਂ ਕਰਨੀ, ਇੱਦਾਂ ਇੱਦਾਂ ਉੱਪਰ ਨੂੰ, ਆਹ ਦੇਖੋ ਇੱਦਾਂ ਇੱਦਾਂ ਮਾਲਿਸ਼ ਕੀਤੀ।
ਓਕੇ।
ਫਿਰ ਉਹਦੇ ਤੋਂ ਬਾਅਦ ਹਾਂ ਬਾਅਦ 'ਚੋਂ ਇੱਥੇ ਕੀਤੀ, ਜਿੱਥੇ ਜਿੱਥੇ ਪ੍ਰੋਪਰ ਦਰਦ ਹੁੰਦੀ ਪਈ ਨਾ, ਉਹਦੇ ਉੱਤੇ ਨਹੀਂ ਲਾਉਣਾ, ਠੀਕ ਹੈ, ਉਹਦੇ ਸੱਜੇ ਖੱਬੇ ਲਾਉਣਾ, ਕਿਉਂਕਿ ਜਿਹੜੀ ਇਨਫਲਾਮੇਸ਼ਨ ਹੁੰਦੀ ਨਾ, ਉਹ ਸੱਜੇ ਖੱਬੇ ਹੁੰਦੀ ਆ।
ਮਤਲਬ ਢਿੱਡ ਵਾਲੇ ਪਾਸੇ, ਢਿੱਡ ਵਾਲੇ ਪਾਸੇ। ਠੀਕ, ਠੀਕ ਹੈ,
ਦੇਖੋ ਇਹਨੂੰ ਉੱਪਰ ਨੂੰ ਕੀਤਾ ਜੀ ਗੋਡੇ ਦੇ ਇੱਦਾਂ ਅਤੇ ਇੱਦਾਂ।
ਠੀਕ ਹੈ।
ਇੱਕ ਬੇਨਤੀ ਹੋਰ ਕਰਾਂਗਾ ਮੈਂ, ਜੇ ਤੁਹਾਡੇ ਘਰ 'ਚ ਬਜ਼ੁਰਗ ਹੈਗੇ ਨੇ ਜਿਹੜੇ ਕਹਿੰਦੇ ਜੀ ਸਾਡੇ ਕੋਲ ਮਾਲਿਸ਼ ਨਹੀਂ ਹੁੰਦੀ, ਸਾਡੇ ਹੱਥਾਂ 'ਚ ਇੰਨੀ ਜਾਨ ਨਹੀਂ ਹੈਗੀ, ਜਾਂ ਸਾਨੂੰ ਦਰਦ ਹੁੰਦੀ ਪਈ ਹੈ, ਅਤੇ ਇਹ ਘਰ ਦੇ ਜਿਹੜੇ ਜਵਾਕ ਨੇ, ਬੱਚੇ ਨੇ ਉਹਨਾਂ ਦੇ, ਜਿਹੜੇ ਉਹਨਾਂ ਨੇ ਪੈਦਾ ਕੀਤੇ ਨੇ, ਜਿਨ੍ਹਾਂ ਦੇ ਉਹਨਾਂ ਨੇ ਛੋਟੇ ਹੁੰਦੇ ਪੋਤੜੇ ਧੋਤੇ ਨੇ, ਇਹ ਉਹਨਾਂ ਦਾ ਫਰਜ਼ ਏ। ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਕਰੋਗੇ ਤਾਂ ਤੁਹਾਨੂੰ ਇੰਨਾ ਆਨੰਦ ਪ੍ਰਾਪਤ ਹੋਏਗਾ, ਇੰਨਾ ਆਨੰਦ ਪ੍ਰਾਪਤ ਹੋਏਗਾ, ਤੁਹਾਡਾ ਇਸੇ ਜਨਮ ਦੇ ਵਿੱਚ ਧਰਤੀ 'ਤੇ ਰਹਿੰਦੇ ਰਹਿੰਦੇ ਹੀ ਤੁਹਾਡਾ ਸਵਰਗ ਬਣ ਜਾਏਗਾ।
ਹੂੰ, ਜੀ ਜੀ।
ਤੁਹਾਨੂੰ ਸਵਰਗ ਦੀ ਉਡੀਕ ਕਰਨ ਦੀ ਲੋੜ ਨਹੀਂ। ਬਜ਼ੁਰਗਾਂ ਦੀ ਸੇਵਾ ਕਰੋ, ਇੱਦਾਂ ਇੱਦਾਂ ਕਰਕੇ ਉਹਨਾਂ ਦੀ ਮਾਲਿਸ਼ ਕਰੋ ਅਤੇ ਸਵਰਗ ਦਾ ਆਨੰਦ ਇੱਥੇ ਬੈਠੇ ਲਓ।
ਕਿਆ ਬਾਤ ਹੈ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਕੱਚੀ ਹਲਦੀ, ਮੁਸ਼ਕਪੂਰ, ਅਜਵਾਇਣ ਤੇ ਲਸਣ ਦੇ ਜ਼ਰੀਏ ਇਹ ਤੇਲ ਹੈਗਾ ਜਿਹੜਾ ਡਾਕਟਰ ਸਾਹਿਬ ਨੇ ਦਰਦ ਭਜਾਊ ਤੇਲ ਜਿਹੜਾ ਸਾਡੇ ਨਾਲ ਅੱਜ ਸਾਂਝਾ ਕੀਤਾ, ਔਰ ਉਹਨਾਂ ਦਾ ਬੜਾ ਵੱਡਾ ਦਾਅਵਾ ਹੈ ਕਿ ਇਹ ਤੇਲ ਬਾ ਕਮਾਲ ਜਿਹੜਾ ਕੰਮ ਜ਼ਰੂਰ ਕਰਦਾ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਸਰੀਰ 'ਚ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਜਿਹੜਾ ਦਰਦ ਹੈ ਉਹ ਰਹਿੰਦਾ ਹੈ, ਔਰ ਇਹ ਜਿਹੜਾ ਤੇਲ ਹੈ ਦਰਦ ਵਾਲੀ ਥਾਂ ਦੇ ਉੱਤੇ ਅਸੀਂ ਇਸਤੇਮਾਲ ਕਰਕੇ ਫਾਇਦਾ ਹੈ ਉਹ ਲੈ ਸਕਦੇ ਹਾਂ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।